ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਪਿੰਡ ਬਾਬੋਵਾਲ, ਥਾਣਾ ਕੱਥੂ ਨੰਗਲ, ਇਸ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਪਹੁੰਚੇ ਆ, ਜਿੱਥੇ ਗ੍ਰੰਥੀ ਭਾਈ ਲਖਵਿੰਦਰ ਸਿੰਘ ਜੀ ਸੇਵਾ ਕਰਦੇ ਨੇ। ਇਹ ਚਾਰ ਭਰਾ ਨੇ, ਚਾਰੇ ਭਰਾ ਇਸ ਗੁਰੂ ਘਰ ਦੇ ਵਿੱਚ ਜਾਣੀ ਕਿ ਇਹਨਾਂ ਦੀ ਰਿਹਾਇਸ਼ ਹੈ। ਸਾਨੂੰ ਪਤਾ ਲੱਗਾ ਕਿ ਇਹਨਾਂ ਦਾ ਭਰਾ ਛੋਟਾ ਵੱਡਾ ਸੁਖਵਿੰਦਰ ਸਿੰਘ, ਜਿਹੜਾ ਕਿਸੇ ਪਖੰਡੀ ਕੋਲ ਜਾਣ ਦੇ ਨਾਲ ਵਹਿਮਾਂ ਭਰਮਾਂ 'ਚ ਉਹਨੇ ਪਖੰਡੀ ਨੇ ਪਾ ਕੇ ਤੇ ਇਹਨਾਂ ਨੂੰ ਕਹਿਤਾ ਕਿ ਤੁਹਾਡੇ ਇੱਥੇ ਖਵਾਜੇ ਪੀਰ ਦੀ ਜਗ੍ਹਾ ਹੈ ਤੇ ਨਾਲੇ ਸ਼ੇਸ਼ਨਾਗ ਦੀ ਜਗ੍ਹਾ ਹੈ, ਤੇ ਇਹਨੇ ਫੜ ਕੇ ਪਖੰਡੀਆਂ ਮਗਰ ਲਾ ਕੇ ਤੇ ਇਸ ਗੁਰੂ ਘਰ ਦੇ ਵਿੱਚ ਹੈਦਰੀ ਝੰਡੇ ਲਾਤੇ ਸਨ ਤੇ ਇੱਕ ਆਲਾ ਬਣਾ ਕੇ ਤੇ ਉੱਥੇ ਚਿਰਾਗ ਜਗਾਉਣੇ ਸ਼ੁਰੂ ਕਰਤੇ ਸਨ। ਅੱਜ ਜਦੋਂ ਇੱਥੇ ਆਏ ਆ, ਪਿੰਡ ਦੀ ਸੰਗਤ ਨੇ ਬੜਾ ਵੱਡਾ ਸਹਿਯੋਗ ਦਿੱਤਾ। ਇਸ ਗੁਰੂ ਘਰ ਵਿੱਚ ਪ- ਸੱਤ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਗਈ ਅੰਮ੍ਰਿਤਧਾਰੀਆਂ ਦੀ, ਤੇ ਨਾਲ ਹੀ ਇਸ ਪਰਿਵਾਰ ਨੇ ਮਾਫੀ ਮੰਗੀ ਹੈ ਕਿ ਸਾਡੇ ਕੋਲ ਗਲਤੀ ਹੋ ਗਈ ਹੈ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਆਪਾਂ ਅਰਦਾਸ ਵੀ ਕਰੀਏ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਚੜ੍ਹਦੀ ਕਲਾ ਵਾਲੇ ਕਾਰੋਬਾਰ ਬਖਸ਼ਿਸ਼ ਕਰਨ। ਜਿਹੜੇ ਇਹ ਡੋਲੇ ਪਏ ਨੇ, ਕਿਉਂਕਿ ਇਸ ਵੇਲੇ ਜਿਹੜੇ ਹਾਲਾਤ ਪੰਜਾਬ ਦੇ ਬਣਦੇ ਜਾ ਰਹੇ ਨੇ, ਉਹ ਬੜੇ ਖਤਰਨਾਕ ਬਣਦੇ ਜਾ ਰਹੇ ਨੇ, ਕਿਉਂਕਿ ਲੋਕ ਗੁਰੂ ਗ੍ਰੰਥ ਸਾਹਿਬ ਨਾਲ ਟੁੱਟ ਕੇ ਕਬਰਾਂ ਦੇ ਨਾਲ ਜੁੜਦੇ ਜਾ ਰਹੇ ਨੇ। ਮੇਰੀ ਬੇਨਤੀ ਹੈ ਕਿ ਇਹੋ ਜਿਹੇ ਪਖੰਡਵਾਦ ਤੋਂ ਬਚਿਓ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।